ਉਹ ਪੁਕੀ ਨਾਮ ਤੇਰਾ ਨਾ ਹਰਪ੍ਰੀਤ ਜਨਕਮਾਰ ਸ਼ਰਮਾ ਪਿੰਡ ਮਿੱਤ ਸੰਗਤ ਬਲਾਗ ਦਾ ਜਰਨਲਿਸਟ ਹੈ। ਉਹ ਦੋ ਦਿਨ ਤੋਂ ਬੰਦ ਕੀਤਾ ਗਿਆ। 22 ਤਰੀਕ ਨੂੰ ਕੀਤਾ ਜੀ। ਕਿੰਨੇ ਕਿਸਾਲ ਨੇ ਜੇ ਖੜੀ? ਜੇਲ੍ਹ ਤੇ 100 ਦੇ ਲਗਭਗ ਆ ਹੁਣ। ਤੇ ਕੀ ਹੋਇਆ ਅੱਜ? ਅੱਜ ਜਾਦੇ ਢਿੱਲੇ ਹੋਣਾ ਕਰਕੇ ਜੇ ਵਿੱਚ ਆ ਕੇ। ਪੋਕੜ ਦਾ ਵੈ ਜ ਸਾਡੀ ਸੱਤਾਂ ਦਿਨਾਂ ਦੀ। ਕਿੰਨੇ ਦਿਨ ਹੋ ਗਏ? 7 ਦਿਨ ਹੋ ਗਏ ਜੀ ਅੱਜ। ਹਾਂ ਸੱਤ ਕਿਸਾਨ ਹਾਂ ਇਹ ਸੱਤ ਕਿਸਾਨ ਜਿਹੜੇ ਕਿਸਾਨ ਫਰੈਂਡ ਵਾਲਾ ਨਿਕਿਆ ਮਨੂੰ ਜੀਹੋਂ ਵਿੱਚ ਗੰਦ ਅਜੀ ਗਿਆ ਲੱਗਦਾ ਸੋਚਿਆ ਵੀ ਇਹ ਕਰਨਾ ਹੈਗਾ ਹਜੇ ਸੋਚੀ ਜਾਂਦੇ ਨੇ ਜਿਹੜੇ ਆਗੂ ਆ ਮੂਰੇ ਉਹ ਤਿਆਰੀ ਕਰਨਗੇ ਜੋ ਕੁਝ ਕਹਿਣਗੇ ਉਹਨਾਂ ਦੇ ਮਗਰਾਂ ਸੀ ਉਤੇ ਪੂਰੇ ਉਤਰਾਂਗੇ ਚੈੱਕਪ ਕਰਾਇਆ ਮੈਂ ਤਾਂ ਦੰਤ ਨੇ ਪੁੱਛ ਦਿੱਤਾ ਨਹੀਂ ਹਜੇ ਤਾਂ ਹੀ ਸਾਨੂੰ ਨਹੀਂ ਕੁਝ ਦੱਸਿਆ ਇੱਕ ਪ੍ਰੋਬਲਮ ਕੀ ਆ ਗਈ ਸੀ ਮੇਰੇ ਤਾਂ ਦਰਦ ਹੁੰਦਾ ਸੀ ਜਿਆਦਾ ਤੜਕੇ ਤੇ ਖੜੀ ਤਾਂ ਨਹੀਂਗਾ ਤੇ ਉਹਦਾ ਕਰਕੇ ਇਹ ਲੈ ਕੇ ਆਏ ਇਹਨੂੰ ਤੇ ਟੀਮਾਂ ਜਾਣ ਜੂਨ ਲੱਗੀਆਂ ਵੀ ਚੈੱਕ ਕਰਾਓ ਚੈੱਕ ਕਰਾਓ ਤੇ ਪ੍ਰਧਾਨ ਨੇ ਜਿਵੇਂ ਕਿਹਾ ਉਵੇਂ ਸੀ ਇਹਦੇ ਮਗਰ ਆਏ ਕਿ ਕੰਪਾਜੀ ਕੀ ਨਾਮ ਆ ਤੁਹਾਡਾ ਬੱਲੇ ਸਿੰਘ ਸਨੋਹਾ ਬੀਕੇ ਜੋ ਇੱਕ ਤਾਂ ਸਿੱਡੂ ਪਰ ਜ਼ਿਲ੍ਹਾ ਬਸ਼ਨੜਾ ਦੇ ਪ੍ਰਧਾਨ ਅਕੀਨ ਮਾਮਲਾ ਹੋਇਆ ਸੀ ਜੇਲ੍ਹ ਦੇ ਕਿਸ ਮਾਮਲੇ ਚ ਸੀਗੇ ਔਰ ਕੀ ਹੋਇਆ ਕਿ ਨਹੀਂ ਦੇਖੋ ਜਿਹੜੀਆਂ ਸਰਕਾਰਾਂ ਹੁੰਦੀਆਂ ਨਹੀਂਆਂ ਉਹ ਲੋਕਾਂ ਦੇ ਜਨਤਾ ਦੇ ਹਿੱਤਾਂ ਨਹੀਂ ਹੁੰਦੀਆਂ ਜਿਸ ਮਸਲੇ ਨੂੰ ਜਿਸ 이슈 ਨੂੰ ਲੈ ਕੇ ਅਸੀਂ ਸਾਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਇੱਕ ਮੋੜ ਮੰਡੀ ਦੇ ਵਿੱਚ ਸੀਵਰੇਜ ਹੈ ਜਿਹੜਾ ਕਾਲੀ ਸਰਕਾਰ ਵੇਲੇ ਸੀਵਰੇਜ ਹੈ ਜਿਹੜਾ ਮੋੜ ਮੰਡੀ ਤੋਂ ਰਾਮਪਰਾ ਸਾਈਡ ਉਸ ਡਰੇਨ ਦੇ ਵਿੱਚ ਪਹਿਲਾਂ ਪਿਆ ਹੋਇਆ ਚਲਦਾ ਸੀ ਉਹ ਕਿਤੇ ਖਰਾਬ ਹੋ ਗਿਆ ਕੋਈ ਪੈਪ ਟੁੱਟ ਗਈ ਸਰਕਾਰ ਦਾ ਕੰਮ ਸੀ ਕਿ ਉਹਦੇ ਮੁਰੰਮਤ ਕਰਨਾ ਉਹਦੇ ਮੁਰੰਮਤ ਕਰਨ ਦੇ ਬਜਾਏ ਸਰਕਾਰ ਨੇ ਜਿਹੜਾ ਪਹਿਲਾਂ 25-30 ਕਰੋੜ ਰੁਪਏ ਉਸ ਸੀਵਰੇਜ ਚਾਲੂ ਕਰਨ ਤੇ ਲਾਇਆ ਤੇ ਅੱਜ ਉਹ ਸਰਕਾਰ ਬਦਲ ਗਈ ਅੱਜ ਸਰਕਾਰ ਆਪ ਦੀ ਹੈਗੀ ਜਿਹੜੇ ਸਰਕਾਰ ਨੂੰ ਲੱਗਿਆ ਕਿ ਉਹਨੂੰ ਠੇਕ ਕਰਨ ਤੇ ਪੈਸੇ ਥੋੜੇ ਲੱਗਨੇ ਆ ਤੇ ਇੱਧਰ ਆਪਾਂ ਮਤਲਬ 25-30 ਕਰੋੜ ਰੁਪਇਆ ਹੋਰ ਨਵਾਂ ਪ੍ਰੋਜੈਕਟ ਤਿਆਰ ਕਰਕੇ ਉਹਨੂੰ ਜਿਹੜਾ ਮੋੜ ਮੰਡੀ ਤੋਂ ਸਿੱਧਾ ਬਠਿੰਡਾ ਰੋਡ ਆਉਂਦਾ ਬਠਿੰਡੇ ਰੋਡ ਦੇ ਨਾਲ-ਨਾਲ ਉਹ ਆਪਣਾ ਸੀਵਰੇਜ ਜਿਹੜਾ ਪਾ ਰਹੇ ਆ ਅਸੀਂ ਨਾ ਤਾਂ ਮੋੜ ਮੰਡੀ ਸ਼ਹਿਰ ਵਾਸੀਆਂ ਦੇ ਖਿਲਾਫ ਆ ਨਾ ਅਸੀਂ ਸੀਵਰੇਜ ਬੰਦ ਕਰਨ ਦੇ ਹੱਕ 'ਚਾਂ ਅਸੀਂ ਕਹਿੰਦੇ ਆਂਗੇ ਜਿਹੜਾ ਸੀਵਰੇਜ ਸਿੱਧਾ ਰੋੜੇ ਮੋੜ ਮੱਡੀ ਤੋਂ ਬਠਿੰਡਾ ਰੋਡ ਨਿਕਲ ਕੇ ਕੋਟ ਫੱਤੇ ਕੋਲੇ ਜਿਹੜਾ ਸਾਡੇ ਸਰਕਾਰ ਨੇ ਜਿਹੜੇ ਰੇਲਵੇ ਦਾ ਮਨਜ਼ੂਰੀ ਲੈਣੀ ਸੀ ਸਰਕਾਰਾਂ ਨੂੰ ਮਨਜ਼ੂਰੀ ਲੈਣਾ ਕਿਹੜੀ ਮਤਲਬ ਮੁਸ਼ਕਲ ਹੈਗੀ ਸਰਕਾਰਾਂ ਇਹ ਮਨਜ਼ੂਰੀਆਂ ਤੇ ਬਹੁਤ ਛੋਟੀ ਗੱਲ ਹੈ ਸਰਕਾਰ ਨੇ ਮਨਜ਼ੂਰੀ ਲੈਣ ਦੇ ਬਜਾਏ ਸਰਕਾਰ ਨੇ ਇੱਕ ਛੋਟਾ ਜਿਹਾ ਪਿੰਡ ਹੈ ਜਿਹੜਾ ਅ ਕਸੋਖਾਨਾ ਜਿਹਦੇ ਜਲਾਗਤ ਪਹਾੜ ਪੰਜ 100 ਬੋਟ ਹੈ ਪਰ ਉਤੋਂ ਉਹਨਾਂ ਨੇ ਕੱਟ ਕੇ ਉਸ ਪਿੰਡ ਦੇ ਵਿੱਚ ਦੀ ਧੱਕੇ ਦੇ ਨਾਲ ਜਿਹੜਾ ਰੇਲਵੇ ਨੂੰ ਛੱਡ ਕੇ ਤੇ ਉਸ ਸੀਵਰੇਜ ਨੂੰ ਆਪਣੇ ਉਸ ਗਰੇਨ ਦੇ ਵਿੱਚ ਲਾ ਜਾ ਕੇ ਸਿੱਟਣਾ ਹੈਗਾ ਨਹੀਂ ਸੋਚਿਆ ਕਿ ਜਿਹੜਾ ਇੱਕ ਪਿੰਡ ਹੈ ਜਿਹੜੇ ਪਿੰਡ ਦੀ ਆਬਾਦੀ ਦੇ ਵਿੱਚ ਦੀ ਅਸੀਂ ਸੀਵਰੇਜ ਹੈ ਜਿਹੜਾ ਕਿਸੇ ਦਾ ਗੰਦ ਕੱਢ ਕੇ ਅਸੀਂ ਉਸ ਪਿੰਡ ਦੇ ਵਿੱਚ ਦੀ ਨਜ਼ਾਰ ਰਹੇ ਹਾਂ ਤਾਂ ਤੁਸੀਂ ਸਾਡੇ ਪੱਤਰਕਾਰ ਸਾਹਿਬ ਕਿਉਂ ਤੁਸੀਂ ਇੱਕ ਗੱਲ ਦੱਸੋ ਕਿਸੇ ਦਾ ਗੰਦ ਸਾਡੇ ਬੱਚਿਆਂ ਦੇ ਆ ਕੇ ਮੂੰਹ ਚ ਪਵੇ ਕੀ ਅਸੀਂ ਬਰਦਾਸ਼ਤ ਕਰ ਲਾਂਗੇ ਚੜਦੇ ਲੈਂਦੇ ਤੱਕ ਅੱਜ ਕਿਸੇ ਪਿੰਡ ਦੇ ਵਿੱਚ ਪੂਰੇ ਪੰਜਾਬ ਚ ਨਹੀਂ ਪੂਰੇ ਭਾਰਤ ਚ ਕੋਈ ਸਿੱਧ ਕਰਕੇ ਦੇ ਦੇ ਕਿ ਅਸੀਂ ਸੀਵੇ ਜਿਹੜਾ ਪਿੰਡ ਦੇ ਬਿਜਲੀ ਕੱਢੇ ਗ੍ਰਸਤਾਰਕ ਕਿ ਤੱਕ ਅਸੀਂ ਕਿੰਨੇ ਕਿਸਾਨ ਅਸੀਂ ਜਦੋਂ 21 ਤਰੀਕ ਨੂੰ ਉਹ ਸਾਡੇ ਕੋਲੇ ਉਸ ਪਿੰਡ ਜਾਨੇ ਫਰਿਆਦ ਕੀਤੀ ਔਰ ਅਸੀਂ ਸਾਡੇ ਪ੍ਰਸ਼ਾਸਨ ਦਾ ਜਿਵੇਂ ਬਠਿੰਡਾ ਦਾ ਜਿਹੜਾ ਇਸ ਗੱਲ ਤੇ ਵਿਰੋਧ ਕੀਤਾ ਕਿ ਤੁਸੀਂ ਇਹ ਗਲਤ ਕਰ ਰਹੇ ਹੋ ਠੀਕ ਨਹੀਂ ਕਰ ਰਹੇ ਔਰ ਇਸ ਕਰਕੇ ਸਾਨੂੰ ਇੱਕ ਹੀ ਟੇਕ ਨੂੰ ਉੱਥੋਂ ਨਾਲ ਦੇ ਨਾਲ ਜਿਹੜਾ ਚੱਕ ਕੇ ਸਾਡੇ ਬਾਦ ਆ ਜਿਹੜੀ ਉਹ ਬੰਦ ਕਰਕੇ ਸਾਨੂੰ ਜਿਵੇਂ ਸਿਆਣਿਆਂ ਨੇ ਕਿਹਾ ਕਿ ਇੱਕ ਕੋਕੜਾਂ ਦੇ ਖੁੱਡੇ ਵਾਂਗ ਸਾਨੂੰ ਜੇਬ ਦੇ ਵਿੱਚ ਤੜਿਆ ਹੋਇਆਗਾ ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਲੋਕਾਂ ਦੀ ਸਰਕਾਰਾਂ ਅਸੀਂ ਆਪ ਆਪ ਲੋਕਾਂ ਦੇ ਸਰਕਾਰਾਂ ਅਸੀਂ ਲੋਕਾਂ ਦੇ ਭਲੇ ਲਈ ਆ। ਕਿੰਨੇ ਕਿਸਾਨ ਨੇ ਇੱਥੇ ਜੀ ਲਗਭਗ 100 ਦੇ ਆਸ-ਪਾਸ ਕਿਸਾਨ ਪਹਿਲਾਂ ਹੈ। ਹਾਂ। ਲਗਭਗ 22 ਕਿਸਾਨ ਹੋਰ ਹੈ ਜਿਹੜੇ ਉਸ ਜੇਲ੍ਹ ਦੇ ਵਿੱਚ ਹਨ। ਉਹ ਹੜਤਾਲ ਕਿੰਨੇ ਨੇ ਕੀਤੀ ਹੈ ਜੀ? ਉਹ ਖੱਟਾ ਤੇ ਅਸੀਂ 7 ਬੰਦਿਆਂਗੇ ਜਿਹੜੇ ਲਗਭਗ 6 ਮਹੀਨਾ ਦਾ ਜਿਹੜੇ ਸਾਡੇ ਪੁਖਰਤਾ ਨੂੰ ਸ਼ਾਮਲ ਹੋ ਗਿਆ। ਸਾਨੂੰ ਇੱਕ ਹੀ ਟ੍ਰਿਕ ਨੂੰ ਜਿਹੜਾ ਲੈ ਕੇ ਆਏ ਨਗਰਫਰਾਰ ਤੇ ਹੁਣ ਅੱਜ ਕੀ ਹੋਇਆ ਹੈਗਾ ਕਿੰਨੇ ਕਿਸਾਨਾਂ ਦੀ ਸਿਹਤ ਜਿਹੜੀ ਖਰਾਬ ਹੋ ਗਈ ਸਾਡੇ ਜਿਹੜੇ ਹੈ ਅੱਜ ਇੱਥੇ ਇਹਦਾ ਹਸਪੀਟਲ ਦੇ ਵਿੱਚ ਜਿਹੜੇ ਅਸੀਂ ਜਿਨ੍ਹਾਂ ਨੇ ਐਕਸ਼ਨ ਰੱਖਿਆ ਹੋਇਆ ਤਿੰਨ ਕਿਸਾਨ ਆਏ ਆਗੇ ਤੇ ਸੱਤ ਕਿਸਾਨ ਜਿਹੜੇ ਅਸੀਂ ਜਿਨ੍ਹਾਂ ਨੇ ਇੱਕ ਹਕਤਾ ਰੱਖਿਆ ਜਿਹਦੇ ਚ ਚਾਰ ਤਿੰਨ ਉਹ ਕਿਸਾਨ ਆ ਜਿਹੜੇ ਉਸ ਪਿੰਡ ਨਾਲ ਸਬੰਧਤ ਹੈ ਚਾਰ ਦਸੇ ਬੰਦੇ ਦੇ ਨਮਾਇंदे ਮੰਗ ਕੀ ਕਰਦੇ ਉਹਨਾਂ ਮੰਗ ਅਸੀਂ ਇਹ ਕਰਦੇ ਆ ਕਿ ਜਿਹੜਾ ਸੀਵਰੇਜ ਹੈਗਾ ਪਿੰਡ ਵਾਸੀਆਂ ਨੇ ਆਕਸ਼ਨਾਂ ਦਿੱਤੀਆਂ ਲੀਆਂ ਕਿ ਜਿਹੜੀ ਮਰਜ਼ੀ ਆਕਸ਼ਨ ਪਨਾ ਲੋ ਪਿੰਡ ਤੋਂ ਬਾਹਰ ਕਰ ਦਿਓ ਪਿੰਡ ਨੇ ਕਿਹਾ ਕਿ ਸੀਵਰੇਜ ਹੈ ਜਿਹੜਾ ਰੇਲਵੇ ਦੇ ਨਾਲ-ਨਾਲ ਪਾ ਦਿਓ ਸਾਡੀ ਪੈੜੀ ਦੇ ਵਿੱਚ ਨਹੀਂ ਲੈ ਜੋ ਕੱਢ ਕੇ ਸਰਪੰਚ ਨੇ ਕਿਹਾ ਕਿ ਤੁਸੀਂ ਮੇਰੇ 2 ਕਿੱਲੇ 'ਚ 1 ਕਿੱਲੇ 'ਚ 4 ਕਿੱਲਾਂ ਦੇ ਵਿੱਚ ਤੁਸੀਂ ਮਤਲਬ ਜਿਹੜਾ ਡੱਗ ਬਣਾ ਦਿਓ ਜਿੰਨਾ 'ਚ ਤੁਹਾਨੂੰ ਰੇਲਵੇ ਦੀ ਮਨਜ਼ੂਰੀ ਨਹੀਂ ਮਿਲਦੀ ਉਹ ਪਾਣੀ ਆ ਜਿਹੜਾ ਮੇਰੀ ਜ਼ਿੰਮੇਵਾਰੀ ਹੋਊਗੀ ਮੈਂ ਪਾਣੀ ਕਿਵੇਂ ਮਰਜ਼ੀ ਕੱਢਾਂ ਉਹਨੂੰ ਡੱਗ ਦੇ ਵਿੱਚੋਂ ਜਿੰਮੇ ਮਰਜ਼ੀ ਮੈਂ ਲਿਜਾਵਾਂ ਤੁਹਾਨੂੰ ਰਖ ਲਈ ਪਣੀ ਆਊਗੀ ਮੇਰਾ ਨਾਮ ਲਖਿੰਦਰ ਸਿੰਘ ਲਿਖੀ ਜਾਂਦਾ ਜਿਹੜਾ ਬੰਦਾ ਅਸੀਂ ਮੁਕਸਰ ਜੇਲ੍ਹ ਚ ਬੰਦ ਹਾਂ ਇਹ ਸੱਤ ਬੰਦਿਆਂ ਦੇ ਜਿਹੇ ਅਸੀਂ ਮਾਰਨ ਵਰਤ ਰੱਖਿਆ ਹੈ ਅੱਜ ਦੁਬਾਰਾ ਮੇਰ ਗਈ ਹੈ ਅੱਜ 3 ਬੰਦੇ ਦੀ ਸਿਹਤ ਖਰਾਬ ਹੋ ਗਈ ਸੀ ਤੇ ਅਸੀਂ ਤੇਨੂੰ ਨਾਕਲੀ ਵੀ ਕਿਤੇ ਦੱਸ ਜਾਣਾ ਨਹੀਂ ਕਿ ਟ੍ਰੀਟਮੈਂਟ ਤਾਂ ਕੋਈ ਲੈ ਆਉਂਦਾ ਸੀ। ਇਹ ਮੰਨ ਲਓ ਜੋ ਰੀ ਸਾਨੂੰ ਤੋਂ ਲੈ ਕੇ ਕੰਨ ਨੂੰ ਸੋਟ ਅਟੈਕ ਹੋ ਰਿਹਾ। ਹੁਣ ਐਤਵਾਰ ਸੀਗਾ ਟੈਸਟ ਇੱਥੇ ਇੱਕ ਹੀ ਹੋਇਆ। ਉਹਨਾਂ ਨੇ ਦੋ ਕਿ ਟੈਸਟ ਕਰਾਉਣ ਨੂੰ ਕਰਾਵਾਉਂਗੇ। ਵੀ ਇਹਨਾਂ ਨੂੰ ਐ ਵੀ ਨਹੀਂ ਪਤਾ ਸੀਗਾ ਕਿ ਐਤਵਾਰ ਆਪੀ ਟੈਸਟ ਤਾਂ ਹੋਣੇ। ਜਿੰਨਾ ਕਰਾ ਵੀ ਵਕਤ-ਵਕਤ ਕਰੀ ਜਾਂਦੇ। ਸਾਡਾ ਪੰਕਲਾ ਪਾਣੀ ਲੈ ਰਹੀ। ਪਾਣੀ ਵੀ ਐਨ ਦੀ ਖਾਲੀ ਪੇਟ ਕਰਕੇ ਪਾਣੀ ਵੀ ਅੰਦਰ ਵੀ ਰਹਿੰਦਾ ਨਹੀਂ ਉਲਟੀਆਂ ਰਾਈ ਬਾਹਰ ਆ ਜਾਂਦੀ ਡਾਕਟਰਾਂ ਨੇ ਕਹਿੰਦੇ ਰੋਟੀ ਖਾਓ ਟ੍ਰੀਟਮੈਂਟ ਕਰੋ ਉਸੇ ਕਵੀਤ ਜਿੰਨੇ ਤੇ ਸਾਡਾ ਮੰਗਾ ਮੰਨੀ ਦੀਆਂ ਨੂੰ ਅੰਨੇ ਚ ਅਸੀਂ ਰੋਟੀ ਨਹੀਂ ਖਾਂਦੇ ਨਾ ਟ੍ਰੀਟਮੈਂਟ ਕਰਨਾ ਸ਼ੁਗਰਸ਼ ਕੀ ਰਹਿਣ ਬਗ ਸ਼ੁਗਰਸ਼ ਭਾਗ ਉਹਨਾਂ ਚ ਬੈਠੇ ਆ ਸੀ ਮਰਨ ਵਰਤੇ ਕੋਈ ਟੱਕਰ ਹੀ ਨਹੀਂ ਕੋ ਮਰਨਾ ਪਏ ਪਰ ਕਿੰਨੀ ਪੀਸਾਨੀ ਦੇ ਸਹੋਂ ਦੇ ਲੱਗ ਭੱਜੇ डॉक्टर नवनीत मेरा नाम है पाँच किसान आए थे वो अनसन पे खाना नहीं खा रहे हैं कुछ तो पाँच दिन से नहीं खा रहे कुछ एक दो दिन से नहीं खा रहे एक दो को कोई पुरानी बीमारी है उनके चलते दो जनों को ट्रीटमेंट की जरूरत थी उन्होंने मना कर दिया कि हम कोई भी ट्रीटमेंट नहीं लेंगे सेहत किस तरह मिल रहा है तीन की ठीक ही बता सकते हैं बाकी दो की थोड़ी सी सीरियस है 5000 5000 ये फंक्शन वर्क करेंगे कोई प्रॉब्लम आ सकती है।, है जी उनको समझा दिया गया है कि आपको दवाई लेने के सकता है। को की आवश्यकता है इनकी उम्र होगी ये जिन और सबकी साठ साल से ऊपर ही हो